ਹਾਂਜੀ, ਦੁਬਾਰਾ ਰੀਸਟਾਕ ਹੋ ਗਿਆ ਰਸੀਆ ਬ੍ਰਾਂਡ ਦਾ ਪਸ਼ਮੀਨਾ ਜੀ। ਚਾਲੀ ਰੁਪਏ ਵਾਲੀ ਰੰਗ ਨੇ ਸਾਰੇ ਸਾਰੇ ਅਵੇਲੇਬਲ ਹੋ ਗਏ ਜੀ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਰੰਗ ਦੇਖੀ ਚਲੋ, ਬਹੁਤ ਸੋਹਣੇ ਰੰਗ ਨੇ ਜੀ। ਪਿਓਰ ਗਰੰਟਡ ਪਸ਼ਮੀਨਾ, ਫੁੱਲ ਗਰੰਟਡ ਪਸ਼ਮੀਨਾ ਜੀ। ਔਰ ਜਿਨ੍ਹਾਂ ਨੇ ਬੁੱਕ ਕਰਾਉਣਾ, ਸਾਨੂੰ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰਾ ਦਿਓ। ਛੇ ਸੌ ਰੁਪਏ ਪ੍ਰਾਈਸ ਕੀਤਾ ਹੋਇਆ ਜੀ, ਹੁਣ ਇਹ ਅ- ਅੱਗੇ ਜਾ ਕੇ ਅੱਠ ਸੌ ਪੰਜਾਹ ਦਾ ਹੋ ਜਾਊਗਾ ਜੀ। ਅੱਠ ਸੌ ਪੰਜਾਹ ਰੁਪਏ ਪ੍ਰਾਈਸ ਹੋ ਜਾਊਗਾ। ਸਕਰੀਨਸ਼ਾਟ ਜਲਦੀ ਲੈ ਕੇ ਬੁੱਕ ਕਰਾ ਲਓ, ਕਿਉਂਕਿ ਛੇ ਸੌ ਰੁਪਏ ਦੇ ਵਿੱਚ ਧਮਾਕਾ ਆਫਰ ਲਾਦੀ ਰਸੀਆ ਬ੍ਰਾਂਡ ਦੇ ਪਸ਼ਮੀਨੇ ਦੀ। ਗਰੰਟਡ ਪਸ਼ਮੀਨਾ, ਫੁੱਲ ਗਰੰਟਡ ਪਸ਼ਮੀਨਾ ਬ੍ਰਾਂਡ ਦਾ ਜੀ, ਰਸੀਆ ਬ੍ਰਾਂਡ ਦਾ, ਨਾਮਵਰ ਬ੍ਰਾਂਡ ਆ, ਕੁਝ ਕਹਿਣ ਦੀ ਲੋੜ ਨਹੀਂ। ਛੇ ਸੌ ਰੁਪਏ ਦੇ ਵਿੱਚ ਹੈ, ਜਲਦੀ ਜਲਦੀ ਬੁਕਿੰਗ ਕਰਵਾ ਲਓ। ਔਰ ਜਿਨ੍ਹਾਂ ਨੇ ਫੋਟੋ ਮੰਗਵਾਉਣੀ ਹੈ, ਫੋਟੋ ਮੰਗਵਾ ਲਓ ਜੀ। ਸਾਰੇ ਸਾਰੇ ਰੰਗਾਂ ਦੀ ਫੋਟੋ ਭੇਜ ਦਾਂਗੇ। ਇਕਤਾਲੀ ਬਿਆਲੀ ਰੰਗ ਨੇ ਸਾਰੇ ਸਾਰੇ ਆਪਣੇ ਕੋਲ ਹਾਜ਼ਰ ਨੇ। ਸਾਰੇ ਸ਼ੇਡ ਕਰਨ ਦੀ ਫੋਟੋ ਭੇਜ ਦਾਂਗੇ ਜੀ। ਜਿਨ੍ਹਾਂ ਨੇ ਜਿਹੜੇ ਰੰਗ ਬੁੱਕ ਕਰਵਾਉਣੇ, ਬੁੱਕ ਕਰਵਾ ਲਓ। ਜਿਨ੍ਹਾਂ ਨੇ ਸਕਰੀਨਸ਼ਾਟ ਲੈ ਕੇ ਬੁੱਕ ਕਰਾਉਣਾ, ਸਕਰੀਨਸ਼ਾਟ ਲੈ ਕੇ ਬੁੱਕ ਕਰਾ ਲਓ ਜੀ। ਸਾਰੇ ਰੰਗ ਹਾਜ਼ਰ ਨੇ ਆਪਣੇ ਕੋਲ, ਸਾਰੇ ਰੰਗ A to Z ਜਿੰਨੇ ਰੰਗ ਬਣਾਏ ਨੇ ਮਿਲਨੇ, ਸਾਰੇ ਸਾਰੇ ਹਾਜ਼ਰ ਨੇ। ਆਪਾਂ ਨੂੰ ਫਾਇਦੇ ਨਾਲ ਮਿਲ ਗਿਆ ਜੀ ਇਹ ਰਸੀਆ ਬ੍ਰਾਂਡ ਦਾ ਪਸ਼ਮੀਨਾ, ਇਸ ਟਾਈਮ ਫਾਇਦੇ ਨਾਲ ਮਿਲ ਗਿਆ। ਬੁਕਿੰਗ ਜਲਦੀ ਕਰਵਾ ਲਓ, ਇਹ ਤੁਹਾਡਾ ਵੀ ਫਾਇਦਾ ਜੀ। ਢਾਈ ਸੌ ਰੁਪਏ ਦਾ ਅੱਠ ਸੌ ਜਾਂ ਸਾਢੇ ਅੱਠ ਸੌ ਦਾ ਹੋ ਜਾਊਗਾ ਅੱਗੇ, ਇਹ ਹੁਣ ਛੇ ਸੌ ਰੁਪਏ ਦੇ ਵਿੱਚ ਹੈ ਜੀ। ਤਾਂ ਕਹਿ ਰਿਹਾ ਜਲਦੀ ਜਲਦੀ ਬੁੱਕ ਕਰਵਾ ਲਓ, ਛੇ ਸੌ ਰੁਪਏ ਦਾ ਸੂਟ ਮਿਲ ਜੂਗਾ, ਪਿਓਰ ਗਰੰਟਡ ਪਸ਼ਮੀਨਾ। ਵਰਕ ਕਰਵਾ ਲਓ ਜੀ, ਜਿਵੇਂ ਮਰਜ਼ੀ ਇਹਨੂੰ ਵੀਅਰ ਕਰ ਲਓ ਸੂਟ, ਟੌਪ ਕਲਾਸ ਸੂਟ ਬਣਨਾ ਜੀ ਇਹ। ਫੁੱਲ ਗਰੰਟਡ ਪਸ਼ਮੀਨਾ, ਪਿਓਰ ਰਸੀਆ ਬ੍ਰਾਂਡ ਦਾ ਪਸ਼ਮੀਨਾ, ਟੌਪ ਕਲਾਸ ਕੱਪੜਾ ਜੀ, ਟੌਪ ਕਲਾਸ। ਬਿਨਾਂ ਸੋਚੇ ਜੀ ਮਿੰਟੋ ਮਿੰਟੀ ਆਰਡਰ ਬੁੱਕ ਕਰਾ ਲਓ, ਮਿੰਟੋ ਮਿੰਟੀ ਜੀ। ਛੇ ਸੌ ਰੁਪਏ ਪ੍ਰਾਈਸ ਹੈ ਜੀ, ਹੁਣ ਆਪਣੇ ਸਟਾਕ ਆਇਆ ਹੋਇਆ ਛੇ ਸੌ ਰੁਪਏ ਵਿੱਚ, ਅੱਗੇ ਜਾ ਕੇ ਅੱਠ ਸੌ ਪੰਜਾਹ ਦਾ ਹੋ ਜਾਊਗਾ ਜੀ। ਸ਼ਿਪਿੰਗ ਇਹਦੀ ਆਲ ਇੰਡੀਆ ਹੋ ਜਾਊਗੀ। ਇੱਕ ਸੂਟ ਦੀ ਸੱਠ ਰੁਪਏ ਹੈ, ਦੋ ਦੀ ਅੱਸੀ, ਤਿੰਨ ਦੀ ਨੱਬੇ, ਚਾਰ ਦੀ ਸੌ ਹੈ ਜੀ। ਜਲਦੀ ਜਲਦੀ ਬੁੱਕ ਕਰਾ ਲਓ। ਦਸ ਸੂਟਾਂ ਦੀ ਦੋ ਸੌ ਰੁਪਏ ਸ਼ਿਪਿੰਗ ਲੱਗੂ, ਪੰਦਰਾਂ ਸੂਟਾਂ ਦੀ ਢਾਈ ਸੌ ਲੱਗੂ ਜੀ। ਔਰ ਜਿਨ੍ਹਾਂ ਨੇ ਫੋਟੋ ਮੰਗਵਾਉਣੀਆਂ ਨੇ, ਫੋਟੋ ਭੇਜ ਦਾਂਗੇ ਪਸ਼ਮੀਨੇ ਦੀ, ਸਾਰੇ ਰੰਗਾਂ ਦੀ ਫੋਟੋ ਭੇਜ ਦਾਂਗੇ।